ਜੀ, ਆਪਣਾ ਨਾਂ ਤੇ ਆਪਣੇ ਬਾਰੇ ਦੱਸ ਕੇ।
ਮੈਂ ਜੀ ਜਰਮਨਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਆਗੂ ਬੋਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ?
ਅੱਜ ਜੀ ਅੱਜ ਜਿਹੜਾ ਆਪਣੇ ਆ ਧਰਨਾ ਲੱਗਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਜੋ ਮੋਦੀ ਸਰਕਾਰ ਦੇ ਕਹਿਣ ਤੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਗੱਲਬਾਤ ਦੇ ਸੱਦੇ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਵਾ। ਪਹਿਲਾਂ ਵੀ ਦੁਸ਼ਮਣ ਦੇਸ਼ਾਂ ਦੀ ਕਿਤੇ ਜੰਗ ਲੱਗਦੀ ਹੁੰਦੀ, ਉਹ ਵੀ ਭਰੋਸਾ ਕਰਦੇ ਹੁੰਦੇ, ਜੰਗ ਦੇ ਦੌਰਾਨ ਹੀ ਗੱਲਬਾਤ ਹੁੰਦੀ ਹੁੰਦੀ ਸੀ। ਇਹ ਪਹਿਲੀ ਵਾਰ ਹੋਇਆ ਵਾ ਤੇ ਇਹ ਭਗਵੰਤ ਮਾਨ ਨੇ ਕੀਤਾ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ। ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਮਜ਼ਦੂਰਾਂ ਮਜ਼ਦੂਰਾਂ ਤੇ ਅਤਿਆਚਾਰ ਕੀਤਾ ਗਿਆ, ਮਾਤਾਵਾਂ ਭੈਣਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ, ਥਾਣਿਆਂ ਵਿੱਚ ਬੰਦ ਕੀਤਾ ਗਿਆ ਵਾ। ਸੋ ਇਹ ਘਿਨਾਉਣਾ ਕਾਰਨਾਮਾ ਵਾ ਭਗਵੰਤ ਮਾਨ ਸਰਕਾਰ ਦਾ, ਇਹ ਕਰੂਰ ਚਿਹਰਾ ਵਾ ਉਹ ਭਗਵੰਤ ਮਾਨ ਜਿਹੜਾ ਕਹਿੰਦਾ ਸੀਗਾ ਕਿਸਾਨਾਂ ਮਜ਼ਦੂਰਾਂ ਨੂੰ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਕਿਸਾਨ ਮੇਰੇ ਆ ਗਏ। ਸੋ ਭਗਵੰਤ ਮਾਨ ਦਾ ਦੋਹਰਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਾ ਵਾ। ਭਗਵੰਤ ਮਾਨ ਸਰਕਾਰ ਜਿਹੜੀ ਆ ਮੋਦੀ ਸਰਕਾਰ ਦੇ ਰਾਹੇ ਚੱਲ ਰਹੀ ਆ, ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਆ, ਅਤਿਆਚਾਰ ਕਰ ਰਹੀ ਆ ਔਰ ਜੋ ਸਾਡੇ ਉੱਥੇ ਸਟੇਜ ਆ ਉਹ ਵੀ ਪੁੱਟੀ ਗਈ ਆ। ਲੱਖਾਂ ਰੁਪਈਆਂ ਦਾ ਸਾਡਾ ਸਮਾਨ ਆ, ਉਹ ਟਰਾਲੀਆਂ ਸੱਜੇ ਖੱਬੇ ਉਹ ਵੀ ਸੁੱਟੀਆਂ ਗਈਆਂ ਵਾ। ਸੋ ਬਹੁਤ ਵੱਡਾ ਜਿਹੜਾ ਅਤਿਆਚਾਰ ਕੀਤਾ ਸ਼ੰਭੂ ਤੇ ਖਨੌਰੀ ਦੇ ਉੱਤੇ, ਜਦੋਂ ਕਿ ਸੁਪਰੀਮ ਕੋਰਟ, ਹਾਈ ਕੋਰਟ ਦੀ ਰੂਲਿੰਗ ਆ ਕਿ ਜਿਹੜੇ ਰਾਹ ਨੇ ਉਹ ਕਿਸਾਨਾਂ ਨਹੀਂ ਰੋਕੇ, ਉਹ ਹਰਿਆਣਾ ਸਰਕਾਰ ਨੇ ਰੋਕੇ ਆ। ਇਹ ਸੁਪਰੀਮ ਕੋਰਟ ਦੀ ਰੂਲਿੰਗ ਆ ਤੁਹਾਡੇ ਸਾਹਮਣੇ ਆਈ। ਇਹਦੇ ਖਿਲਾਫ ਜਿਹੜੀ ਹਰਿਆਣੇ ਦੀ ਸਰਕਾਰ ਉਹ ਸੁਪਰੀਮ ਕੋਰਟ ਵਿੱਚ ਗਈ ਆ, ਉਹਦੇ ਸਟੇਟਸ ਕੋ ਸੀਗਾ। ਸੋ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਨੂੰ ਛੱਕੇ ਤੇ ਟੰਗ ਕੇ ਭਗਵੰਤ ਮਾਨ ਨੇ ਕਿਸਾਨਾਂ ਦਾ ਜ਼ੁਲਮ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਦੇਸ਼ ਦਾ ਕਿਸਾਨ ਤੇ ਮਜ਼ਦੂਰ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਿਹਾ ਵਾ। ਭਗਵੰਤ ਮਾਨ ਨੇ ਇਹ ਸੋਚਿਆ ਕਿ ਕਿਸਾਨਾਂ ਨੂੰ ਅੰਦਰ ਵਾੜ ਦਿਆਂਗੇ, ਪਰ ਅੱਜ ਤੁਹਾਡੇ ਸਾਹਮਣੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੰਜਾਬ ਭਰ ਦੇ ਡੀਸੀ ਹੈੱਡਕੁਆਟਰ ਦੇ ਧਰਨੇ ਜਿਹੜੇ ਚੱਲ ਰਹੇ, ਉਹਦੇ ਵਿੱਚੋਂ ਇੱਕ ਅੰਮ੍ਰਿਤਸਰ ਚੱਲ ਰਿਹਾ ਵਾ। ਸੋ ਸਾਡੀ ਮੰਗ ਆ ਕਿ ਪੰਜਾਬ ਸਰਕਾਰ ਜਿਹੜੇ ਆਗੂ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਰਿਹਾ ਕਰੇ, ਤੁਰੰਤ ਰਿਹਾ ਕਰੇ ਤੇ ਜਿਹੜਾ ਸਮਾਨ ਦੀ ਟੁੱਟ ਭੱਜ ਉੱਥੇ ਹੋਈ ਆ ਉਹਦੀ ਭਰਪਾਈ ਜਿਹੜੀ ਆ ਇਹਨੂੰ ਭਗਵੰਤ ਮਾਨ ਸਰਕਾਰ ਨੂੰ ਕਰਨੀ ਚਾਹੀਦੀ ਔਰ ਕਿਸਾਨਾਂ ਦੇ ਨਾਲ ਜਿਹੜਾ ਪੰਗਾ ਲੈ ਰਿਹਾ ਇਹਨੂੰ ਆਉਣ ਵਾਲੇ ਸਮੇਂ 'ਚ ਮਹਿੰਗਾ ਪਊਗਾ। ਧੰਨਵਾਦ ਜੀ।
ਕੀ ਲੱਗਦਾ ਕੀ ਲੱਗਦਾ ਕਿ ਇਹ ਨੀਤੀ ਕੀ ਲੱਗਦੀ ਪੰਜਾਬ ਸਰਕਾਰ ਦੀ ਸੈਂਟਰ ਦੇ ਨਾਲ?
ਇਹ ਜੀ ਮਿਲ ਕੇ ਚੱਲ ਰਹੇ ਆ। ਭਗਵੰਤ ਮਾਨ ਜੀ ਭਾਜਪਾ ਦੀ ਬੀ ਟੀਮ ਵਜੋਂ ਕੰਮ ਕਰ ਰਹੇ ਆ।
ਪਹਿਲਾਂ ਵੀ ਜਦੋਂ ਵੀ ਇੱਥੇ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ, ਹਮੇਸ਼ਾ ਹੀ ਕੇਂਦਰ ਸਰਕਾਰ ਦੇ ਪੱਖ 'ਚ ਭੁਗਤੇ ਆ। ਸੋ ਉਸੇ ਨੀਤੀ ਦੇ ਉੱਤੇ ਅੱਜ ਵੀ ਭਗਵੰਤ ਮਾਨ ਜਿਹੜੀ ਆ ਮੋਦੀ ਸਰਕਾਰ ਦੀ ਬੀ ਟੀਮ ਵਜੋਂ ਕੰਮ ਕਰ ਰਹੀ ਆ ਤੇ ਕਿਸਾਨਾਂ ਦੇ ਮਜ਼ਦੂਰਾਂ ਜ਼ੁਲਮ ਕਰ ਰਹੀ ਆ। ਸੋ ਅਤ ਨਿੰਦਣੀ, ਇਹਦੀ ਅਸੀਂ ਨਿੰਦਾ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਤਿੱਖੇ ਤੋਂ ਤਿੱਖੇ ਜਿਹੜੇ ਸੰਘਰਸ਼ ਆ ਉਹ ਵੀ ਕੀਤੇ ਜਾਣੇ ਆ।
ਅੱਜ ਜਿਸ ਤਰ੍ਹਾਂ ਤੁਸੀਂ ਬਹਿ ਕੇ ਜਾਂ ਧਰਨਾ ਦੇਣ ਤੋਂ ਅਗਲੀ ਨੀਤੀ ਕੀ ਹੈ, ਕਿੱਥੋਂ?
ਹਾਂਜੀ, ਵਿਚਾਰ ਕਰਕੇ, ਕਿਉਂਕਿ ਇਕੱਲੇ ਸਾਡੇ ਜਥੇ ਦਾ ਫੈਸਲਾ ਨਹੀਂ ਹੈ, ਦੋਵਾਂ ਫੋਰਮਾਂ ਦਾ ਫੈਸਲਾ ਵਾ ਕਿ ਡੀਸੀ ਹੈੱਡਕੁਆਟਰ ਨੂੰ ਧਰਨਾ ਜਾਣਾ ਤੇ ਡੀਸੀ ਹੈੱਡਕੁਆਟਰ ਨੂੰ ਅਸੀਂ ਜਾਵਾਂਗੇ। ਸੋ ਇਹਦੇ ਵਾਸਤੇ ਜੋ ਜਿੱਥੇ ਜੋ ਵੀ ਪ੍ਰੋਗਰਾਮ ਬਣਿਆ ਵਾ, ਡੀਜੀ ਡੀਸੀ ਹੈੱਡਕੁਆਟਰਾਂ ਉੱਤੇ ਧਰਨੇ ਲਾ ਕੇ ਜਿਹੜੇ ਆਗੇ ਮੰਗ ਪੱਤਰ ਦੇਣੇ ਆ, ਉਹਦੇ ਵਜੋਂ ਅੱਜ ਅਸੀਂ ਇਕੱਠੇ ਹੋਏ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਚੰਦ ਮਿੰਟਾਂ ਤੱਕ ਅਸੀਂ ਡੀਸੀ ਹੈੱਡਕੁਆਟਰਾਂ ਨੂੰ ਵਧਾਂਗੇ।